ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 9 ਤੇ ਇੱਧਰ ਆਪਾਂ ਸਵੇਰ ਦੇ ਖਾਣੇ ਦੀ ਲੱਗੀਆਂ ਤਿਆਰੀ ਕਰਨ ਤੇ ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਦੇਖੋ ਜੀ, ਆਪਾਂ ਨੇ ਸਾਰੀ ਤਿਆਰੀ ਕਰਕੇ ਨਾ ਰੱਖ ਦਿੱਤੀ ਹੈ। ਇਹਦੇ ਵਿੱਚ ਨੂਣ, ਮਿਰਚ, ਮਸਾਲਾ, ਹਲਦੀ ਪਾ ਕੇ ਨਾ ਵਿੱਚ ਪਾਈ ਆਪਾਂ ਨੇ ਥੋੜਾ ਜਿਹਾ ਪਾਇਆ ਇਹ ਵਿੱਚ ਹਰਾ ਧਨੀਆ। ਹਰਾ ਧਨੀਆ ਪਾਉਣ ਦੇ ਨਾਲ ਨਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਦੇਖੋ ਜੀ, ਵਿੱਚ ਇਹਦੇ ਆਪਾਂ ਨੇ ਪਾਏ ਆ ਪਿਆਜ਼ ਨਾ ਕੱਦੂਕਸ ਕਰਕੇ, ਅਦਰਕ ਨੂੰ ਵੀ ਆਪਾਂ ਨੇ ਕੱਦੂਕਸ ਕਰਿਆ, ਵਿੱਚ ਪਾਈ ਹੈ ਹਰੀ ਮਿਰਚ, ਉਹ ਆਪਾਂ ਨੇ ਕੁੱਟ ਕੇ ਪਾਈ ਹੈ। ਦੇਖੋ ਜੀ, ਇਹ ਪਾਉਣ ਨਾਲ ਨਾ ਤੇ ਆਪਣੇ ਨਾ ਪਰੌਂਠੇ ਬਹੁਤ ਵਧੀਆ ਬਣਦੇ ਆ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਪਰੌਂਠੇ। ਦੇਖੋ ਜੀ, ਅੱਜ ਮੌਸਮ ਹੈਗਾ ਬਹੁਤ ਵਧੀਆ ਤੇ ਪੂਰੀ ਐਨ ਨਾ ਕੈੜੀ ਧੁੱਪਾਂ ਨਿਕਲੀ ਹੈ। ਚਲੋ ਹੁਣ ਤਾਂ ਵਾਹਿਗੁਰੂ ਦਾ ਸ਼ੁਕਰ ਹੈ, ਮੀਂਹ ਨਾ ਬਿਲਕੁਲ ਵੀ ਪਵੇ ਤੇ ਇਸ ਤਰ੍ਹਾਂ ਦਾ ਹੀ ਮੌਸਮ ਹੋਵੇ। ਦੇਖੋ ਜੀ, ਜਿਹੜੇ ਆਪਾਂ ਨੇ ਪਰੌਂਠੇ ਪਕਾਉਣੇ ਆ ਨਾ, ਉਹ ਡਬਲ ਨਹੀਂ ਬਣਾਉਣੇ ਹੈਗੇ ਆਪਾਂ ਨੇ ਪਰੌਂਠੇ ਬਣਾਉਣੇ ਆ ਸਿੰਗਲ। ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਤੇ ਫਿਰ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ, ਕਹਿੰਦੀ ਦੀਦੀ ਵੀ ਤੁਸੀਂ ਨਾ ਜਦੋਂ ਪਰੌਂਠੇ ਬਣਾਉਣੇ ਹੁੰਦੇ ਨਾ ਪ੍ਰੋਪਰ, ਆਪਾਂ ਨਾ ਹੁਣ ਭਰ ਭਰ ਕੇ ਐਨ ਬਣਾਵਾਂਗੇ। ਦੇਖੋ ਜੀ, ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਪਰੌਂਠੇ। ਇਹ ਜਿਹੜਾ ਆਪਾਂ ਨੇ ਪਰੌਂਠਿਆਂ ਦੇ ਉੱਪਰ ਤੇਲ ਲਾਉਣਾ ਨਾ, ਇਹ ਆਪਾਂ ਸਰੋਂ ਦਾ ਤੇਲ ਲਾਵਾਂਗੇ। ਦੇਖੋ ਜੀ, ਪਰੌਂਠਾ ਨਾ ਥੋੜਾ ਜਿਹਾ ਨਾ ਮੋਟਾ ਹੀ ਵਧੀਆ ਲੱਗਦਾ ਹੁੰਦਾ ਏ। ਉਹ ਪਤਲਾ ਪਤਲਾ ਜਿਹਾ ਪਰੌਂਠਾ ਬਣਾ ਲੈਂਦੇ, ਉਹ ਸੁੱਕ ਜਾਂਦਾ ਏ, ਨਾ ਖਾਣ ਵਿੱਚ ਸਵਾਦ ਲੱਗਦਾ ਏ। ਜਿੰਨਾ ਵਿੱਚ ਮਸਾਲਾ ਭਰ ਕੇ ਬਣਾਉਂਗੇ ਨਾ ਤੇ ਉਸ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਏ। ਦੇਖੋ ਜੀ, ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ। ਇਹਨੇ ਆਪਾਂ ਦੂਜੇ ਪਰੌਂਠੇ ਦੀ ਕਰ ਲੈਂਦੇ ਆ ਤਿਆਰੀ। ਦੇਖੋ ਜੀ, ਪਰੌਂਠੇ ਨਾ ਕਾਫੀ ਤਰ੍ਹਾਂ ਦੇ ਬਣ ਜਾਂਦੇ ਆ, 4-5 ਤਰ੍ਹਾਂ ਦੇ ਮੈਂ ਪਰੌਂਠੇ ਬਣਾ ਦਿੰਦੀ ਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਆਪਾਂ ਨੇ ਤਾਂ ਇਹ ਦੂਸਰੇ ਦੂਸਰੇ ਲੋਟ ਬਣਾਇਆ ਤਾਂ ਪਿੱਠੀ ਬਣਾ ਕੇ। ਜਿਹੜਾ ਆਹ ਪਰੌਂਠਾ ਬਣਾਉਣਾ ਨਾ, ਇਹ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ, ਆਪਾਂ ਕਿਸ ਤਰ੍ਹਾਂ ਬਣਾਵਾਂਗੇ ਪਰੌਂਠਾ। ਮਸਾਲਾ ਭਰ ਕੇ ਨਾ ਇਹਨੂੰ ਆਪਾਂ ਨੇ ਨਾ ਇਸ ਤਰ੍ਹਾਂ ਬੰਦ ਕਰ ਦੇਣਾ। ਬੰਦ ਕਰਕੇ ਨਾ ਦੇਖ ਨੂੰ ਇਸ ਤਰ੍ਹਾਂ ਲੰਬਾ ਜਿਹਾ ਰੋਲ ਬਣਾ ਲੈਣਾ ਹੈ। ਇਸ ਤਰ੍ਹਾਂ ਕਰਕੇ ਨਾ ਤੁਸੀਂ ਇਹਦੇ ਉੱਪਰ ਤੇ ਨਾ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਵਰ ਕਰ ਦੇਣਾ। ਇਹ ਪਰੌਂਠਾ ਵੀ ਬਹੁਤ ਵਧੀਆ ਬਣਦਾ ਹੈ। ਚਲੋ ਜੀ, ਆਪਾਂ ਇਹਨੂੰ ਪਹਿਲਾਂ ਤੇਲ ਲਾ ਦਈਏ।
ਦੇਖੋ ਜੀ, ਜੇ ਸਰੋਂ ਦਾ ਤੇਲ ਲਾ ਕੇ ਪਰੌਂਠੇ ਬਣਾਵੇ ਨਾ ਤੇ ਬਹੁਤ ਵਧੀਆ ਲੱਗਦੇ ਆ। ਜਿਵੇਂ ਨਾ ਕਚੌਰੀ ਖਾਂਦੇ ਹੁੰਦੇ ਨਾ, ਉਹੇ ਦਾ ਟੇਸਟ ਆਉਂਦਾ ਏ ਪਰੌਂਠਿਆਂ ਵਿੱਚੋਂ। ਦੇਖੋ ਜੀ, ਆਪਣੇ ਘਰ ਦਾ ਹੀ ਹੈਗਾ ਇਹ ਤੇਲ, ਕੋਈ ਬਾਹਰਲਾ ਤੇਲ ਨਹੀਂ ਹੈਗਾ ਇਹ। ਦਹੀਂ ਨਾਲ ਖਾਓ, ਮੱਖਣੀ ਨਾਲ ਖਾਓ, ਮਲਾਈ ਨਾਲ ਖਾਓ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਚਲੋ ਜੀ, ਆਪਣਾ ਪਰੌਂਠਾ ਰੜ ਕੇ ਹੋ ਗਿਆ ਤਿਆਰ। ਚਲੋ ਜੀ, ਪਰੌਂਠੇ ਨਾਲ ਨਾਲ ਦੀ ਨਾਲ ਖਾ ਵੀ ਲਏ ਨੇ ਤੇ ਹੁਣ ਬਾਕੀ ਰਹਿ ਗਏ ਨੇ ਤਿੰਨ ਮਿਸਤਰੀਆਂ, ਉਹ ਉਹਨਾਂ ਨੂੰ ਹਲੇ ਚਾਹ ਦਿੱਤੀ ਆ। ਉਹ ਕਹਿੰਦੇ ਅਸੀਂ 10 ਕੁ ਮਿੰਟ ਬਾਅਦ ਨਾ ਠਹਿਰ ਕੇ ਰੋਟੀ ਖਾਵਾਂਗੇ। ਇਹ ਤਾਂ ਗਰਮ ਗਰਮ ਹੀ ਵਧੀਆ ਲੱਗਦੇ ਨੇ। ਹਲੇ ਰੇਖਾ ਨੇ ਰੋਟੀ ਖਾਣੀ ਹੈ। ਦੇਖੋ ਜੀ, ਰੇਖਾ ਊਂ ਤਾਂ ਵੈਸੇ ਤਾਂ ਰੋਟੀ ਖਾਂਦੀ ਨਹੀਂ ਹੈਗੀ, ਉਹ ਪਰੌਂਠਾ ਜ਼ਰੂਰ ਖਾਂਦੀ ਹੈ ਤੇ ਕਚੌਰੀਆਂ ਖਾਂਦੀ ਹੈ, ਨਮਕੀਨ ਚੀਜ਼ ਖਾਂਦੀ ਹੈ ਜ਼ਿਆਦੇ। ਉਹ ਲੱਗੀ ਹੋਈ ਹੈ ਹੁਣ ਕੱਪੜੇ ਧੋਣ। ਕਹਿੰਦੀ ਦੀਦੀ ਮੌਸਮ ਬਹੁਤ ਵਧੀਆ ਹੈ, ਮੈਂ ਧੋ ਕੇ ਨਾ ਕੱਪੜੇ ਸੁੱਕਣੇ ਪਾ ਦੇਵਾਂ ਵੀ ਸੁੱਕੀ ਜਾਣਗੇ, ਮੈਂ ਬਾਅਦ ਵਿੱਚ ਤੇ ਆ ਕੇ ਇੱਕ ਪਰੌਂਠਾ ਖਾਊਂਗੀ ਜ਼ਰੂਰ। ਚਲੋ ਜੀ, ਮੈਂ ਕਿਹਾ ਤੁਸੀਂ ਕੱਪੜੇ ਧੋ ਦਿਓ, ਮੈਂ ਫਟਾਫਟ ਇੰਨੇ ਨਾ ਇੱਧਰ ਰੋਟੀ ਦਾ ਕੰਮ ਨਿਬੇੜ ਦੇਵਾਂ। ਦੇਖੋ ਜੀ, ਆਪਣੇ ਪਰੌਂਠੇ ਨਾ ਐਨ ਪੂਰੇ ਆਪਾਂ ਨੇ ਰਾੜ ਕੇ ਬਣਾਏ ਆ ਤੇ ਬੜੇ ਬੜੇ ਪਰੌਂਠੇ ਬਣਾਉਂਦੀ ਹੁੰਦੀ ਆ ਮੈਂ, ਮੈਨੂੰ ਨਹੀਂ ਛੋਟੇ ਛੋਟੇ ਪਰੌਂਠੇ ਵਧੀਆ ਲੱਗਦੇ ਹੈਗੇ। ਇਹ ਤਾਂ ਇੱਕ ਪਰੌਂਠੇ ਨਾਲੇ ਬੰਦਾ ਰੱਜ ਜਾਂਦਾ। ਕੀ ਹੋ ਗਿਆ, ਬੜੀ ਬੋਲਦੀ ਆ?
दीदी, अब वो कपड़ा धो के सूखना पा दी।
ਕੱਪੜੇ ਧੋ ਕੇ ਸੁੱਕਣੇ ਪਾਏ?
हाँ।
ਹੁਣ ਤੂੰ ਪਰੌਂਠਾ ਖਾ ਲੈ ਇੱਕ ਵਾਰੀ। ਤੇਰੇ ਲਈ ਨਾ ਆਲੂਆਂ ਦਾ ਪਰੌਂਠਾ ਬਣਾਇਆ, ਵਿੱਚ ਪਤਾ ਕਿੰਨੀਆਂ ਚੀਜ਼ਾਂ ਪਾਈਆਂ? ਵਿੱਚ ਇਹਦੇ ਪਿਆਜ਼ ਪਾਇਆ ਕੱਦੂਕਸ ਕਰਕੇ, ਵਿੱਚ ਹਰੀ ਮਿਰਚ, ਅਦਰਕ ਤੇ ਵਿੱਚ ਪਾਈ ਹੈ ਪਾਲਕ ਪਾਈ ਹੈ, ਵਿੱਚ ਧਨੀਆ ਪਾਇਆ, ਪੂਰਾ ਐਨ ਨਾ ਕਰੰਚੀ ਪਰੌਂਠਾ ਬਣਾਇਆ। ਦਹੀਂ ਨਾਲ ਖਾ ਚਾਹੇ ਮੱਖਣੀ ਨਾਲ ਖਾ, ਲੱਸੀ ਲੈ ਨਾਲ। ਛੋਟੂ ਤਾਂ ਆਪਣੀ ਰੋਟੀ ਲੈ ਗਿਆ। ਉਹ ਕਹਿੰਦਾ ਫਿਰ ਮੈਂ ਉਹਦੇ ਦਿਹਾੜੀ ਆ ਗਿਆ ਨਾ, ਫਿਰ ਉਹਦੇ ਨਾਲ ਕੰਮ ਕਰਾਉਣਾ, ਕਹਿੰਦਾ ਮੈਂ ਟੈਲਾਂ ਦਾ, ਕਹਿੰਦਾ ਤੁਸੀਂ ਮੇਰੀ ਰੋਟੀ ਪਾ ਦਿਓ। ਚਲੋ ਰੋਟੀ ਲੈ ਗਿਆ। ਪਰੌਂਠਿਆਂ ਦੀ ਖੁਸ਼ਬੂ ਆਉਂਦੀ ਹੋਣੀ ਹੈ ਵਿਹੜੇ 'ਚ,
हाँ।
ਤਾਂ ਹੀ ਭੱਜ ਕੇ ਆਈ ਹਾਂ।
ਕਿੰਨੇ ਕੁ ਰਹਿ ਗਏ ਹੋਰ ਕਿ ਬਾਕੀ ਧੋ ਹੋ ਗਏ ਸਾਰੇ?
सारे हो गया।
ਚਲ ਵਧੀਆ ਏ।
वो मशीन दीजिए, अब हम अपना कपड़ा धोएंगे।
ਬਸ ਜਿਹੜਾ ਉਹ ਤਿੰਨ ਮਿਸਤਰੀ ਰਹਿ ਗਏ ਨਾ, ਬਸ ਉਹਨਾਂ ਦੀ ਰੋਟੀ ਰਹਿ ਗਈ ਆ। ਉਹਨਾਂ ਦੀ ਰੋਟੀ ਬਣਾ ਕੇ ਮੈਂ ਵੀ ਹੁਣ ਫੇਰ ਵਿਹਲੀ ਹੋਵਾਂ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਪਰੌਂਠਿਆਂ ਨੂੰ ਦੇਖ ਕੇ ਤਾਂ ਨਾ ਰਹਿ ਨਹੀਂ ਹੁੰਦਾ ਹੈਗਾ ਬਈ, ਮੱਲੋ ਮੱਲੀ ਮੂੰਹ 'ਚ ਪਾਣੀ ਆਈ ਜਾਂਦਾ ਮੇਰੇ ਤਾਂ। ਇਹ ਬਣਾਉਣੀਆਂ ਏ? ਮੈਂ ਕਿਹਾ ਵੀ ਅੱਜ ਨਹੀਂ ਕਚੌਰੀਆਂ ਬਣਾਉਣੀਆਂ ਹੈਗੀਆਂ, ਵੀ ਅੱਜ ਤਾਂ ਆਲੂ ਦੇ ਪਰੌਂਠੇ ਹੀ ਬਣਾਉਣੇ ਆ। ਮੈਂ ਕਿਹਾ ਰਿਸ਼ਤੇਦਾਰ ਵੀ ਮਖੌਲ ਕਰਦੇ ਆ, ਕਹਿੰਦੇ ਵੀ ਤੁਸੀਂ ਕਚੌਰੀਆਂ ਬਹੁਤ ਜ਼ਿਆਦਾ ਬਣਾਉਂਦੇ ਆ। ਹੈਂ, ਮੈਂ ਕਿਹਾ ਵੀ ਮੀਂਹ ਬਹੁਤ ਪੈਂਦੇ ਆ, ਜਦੇ ਦਿਲ ਕਰਿਆ ਆਉਂਦਾ ਏ ਕਚੌਰੀਆਂ ਖਾਣ ਨੂੰ। ਦੋ ਬੰਨੇ ਕਿ ਤਿੰਨ?
दो का भी है।
ਇਹਨੇ ਤਾਂ ਦੇਖੋ ਜੀ ਦੋ ਪਰੌਂਠੇ ਨਾਲੇ ਰੱਜ ਜਾਣਾ ਹੈ। ਕਰਦਾ ਮੇਰਾ ਪਰੌਂਠਾ ਵੀ ਨਾ ਜਲ ਜਾਵੇ ਇੱਧਰ। ਲੈ ਬਈ ਪਰੌਂਠਾ ਫੜ ਆਪਣਾ,
दीजिए, आज परोठा खा के मज़े ही आ जाएगा।
ਤਾਂ ਹੀ ਤਾਂ ਤੈਨੂੰ ਮੌਜਾਂ ਲੱਗੀਆਂ ਹੋਈਆਂ।
हाँ देखिए, आज परोठा खा के मज़े ही आ जाएगा। ठंडा मौसम है और परोठा खाने में मज़ा ही और कुछ। खाइए खिलाइए।
ਚੱਲ ਤੂੰ ਖਾ ਲੈ ਰੋਟੀ ਜਾ ਕੇ। ਆਪਣੀ ਰੋਟੀ ਲੈ ਗਈ ਹੈ। ਜਿਹੜੇ ਹੁਣ ਦੋ ਤਿੰਨ ਹੋਰ ਪਰੌਂਠੇ ਰਹਿੰਦੇ, ਇਹ ਵੀ ਆਪਾਂ ਫਟਾਫਟ ਬਣਾ ਲਈਏ। ਦੇਖੋ ਜੀ, ਸਾਡੇ ਨਾ ਬਸ 4-5 ਕੁ ਦਿਨ ਦਾ ਕੰਮ ਹੋਰ ਰਹਿ ਗਿਆ ਮਿਸਤਰੀਆਂ ਦਾ, ਚਲੋ ਨਿਬੜ ਜਵੇ, ਉਸ ਤੇ ਮਗਰੋਂ ਨਾ ਫਿਰ ਟੈਲਾਂ ਵਾਲੇ ਬੰਦਿਆਂ ਨੇ ਆ ਜਾਣਾ ਏ। ਦੇਖੋ ਜੀ, ਕੰਮ ਨਾ ਬਹੁਤ ਜ਼ਿਆਦਾ ਆਲੇ ਦੁਆਲੇ ਨੂੰ ਫੈਲ ਰਿਹਾ ਪਿਆ ਹੈ। ਦਿਨ ਪਰ ਦਿਨ ਨਾ ਖਰਚੇ ਨੇ ਨਾ ਬਸ ਕਰਾਈ ਪਈ ਆ। ਇੱਕ ਕੰਮ ਕਰਾ ਕੇ ਹਟਦੇ ਆ, ਦੂਜਾ ਖਰਚਾ ਤਿਆਰ ਹੋ ਜਾਂਦਾ ਏ। ਆ ਕੋਠਾ ਤਾਂ ਨਾ ਬਿਲਕੁਲ ਵੀ ਜਾ ਚੇਤੇ ਨਹੀਂ ਤਾਂ ਹੈਗਾ ਵੀ ਮੀਂਹਾਂ ਦੇ ਵਿੱਚ ਕੋਠਾ ਚੋਣ ਲੱਗ ਜੂਗਾ। ਦੇਖੋ ਜੀ, ਇਸ ਤਰ੍ਹਾਂ ਲੈਂਟਰ ਚੋਂਦਾ ਨਾ, ਫੇਰ ਹੇਠਾਂ ਜਿਹੜਾ ਸਮਾਨ ਪਿਆ ਉਹਦੀ ਵੀ ਕਿੰਨੀ ਜ਼ਿਆਦਾ ਬਰਬਾਦੀ ਹੁੰਦੀ ਆ। ਅਸੀਂ ਕਿਹਾ ਚੱਲ ਹੁਣ ਇਹ ਖਰਚਾ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਹੈ। ਦੇਖੋ ਜੀ, ਸਾਡੇ ਮਿਸਤਰੀ ਨਾ ਇੱਕ ਟਾਈਮ ਇਹ ਰੋਟੀ ਖਾਂਦੇ ਨੇ, ਇੱਕ ਟਾਈਮ ਰੋਟੀ ਆਪਣੀ ਨਾ ਆਪਣੇ ਨਾਲ ਲੈ ਕੇ ਆਉਂਦੇ ਨੇ। ਉਹ ਕਹਿੰਦੇ ਸਾਨੂੰ ਆਉਂਦੇ ਆਉਣ ਲੱਗਿਆਂ ਨੂੰ ਨਾ ਹਾਜ਼ਰੀ ਤੁਸੀਂ ਦੇ ਦਿਆ ਕਰੋ ਬਣਾ ਕੇ, ਵੀ ਦੁਪਹਿਰ ਨਾ ਅਸੀਂ ਰੋਟੀ ਨਾਲ ਲਿਆਇਆ ਕਰਾਂਗੇ।
ਦੇਖੋ ਜੀ, ਸਾਡੀ ਫੈਮਿਲੀ ਨੂੰ ਸਰੋਂ ਦੇ ਤੇਲ ਵਾਲੇ ਪਰੌਂਠੇ ਬਹੁਤ ਵਧੀਆ ਲੱਗਦੇ ਨੇ। ਜਿਹੜੇ ਵੀ ਆਲੂ ਵਾਲੇ ਬਣਾਉਣੇ ਨਾ ਅਸੀਂ, ਬਸ ਸਰੋਂ ਦਾ ਤੇਲ ਲਾ ਕੇ ਬਣਾਉਣੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਨਾ ਜ਼ਰੂਰ ਦੇਖਿਓ। ਜੇ ਤੁਸੀਂ ਇੱਕ ਵਾਰੀ ਖਾ ਲਏ ਨਾ, ਤੁਹਾਡਾ ਵਾਰ-ਵਾਰ ਦਿਲ ਕਰੂਗਾ। ਚਲੋ ਜੀ, ਆਪਾਂ ਨੇ ਹੁਣ ਪਰੌਂਠੇ ਤਾਂ ਬਣਾ ਲਏ ਨੇ ਤੇ ਹੁਣ ਆਪਾਂ ਨਾ ਬਸ ਖਾ ਲਈਏ ਆਪਣੀ ਵੀ ਰੋਟੀ। ਚਲੋ ਜੀ, ਆਪਾਂ ਨਾ ਇੰਨੇ ਸਮਾਨ ਚੱਕ ਦਈਏ, ਫੇਰ ਥੋੜੀ ਦੇਰ ਤੱਕ ਆਪਾਂ ਤੁਹਾਨੂੰ ਮਿਲਦੇ ਆਂ। ਚਲੋ ਜੀ, ਆਪਾਂ ਨੇ ਹੁਣ ਰੋਟੀ ਖਾ ਲਈ ਹੈ। ਪਰੌਂਠੇ ਬਹੁਤ ਜ਼ਿਆਦਾ ਸਵਾਦ ਬਣੇ ਤੇ ਪੂਰੇ ਐਨ ਕਰਾਂਚੀ ਬਣੇ ਤੇ। ਚਲੋ ਜੀ, ਹੁਣ ਆਪਾਂ ਕਰ ਦਈਏ ਰਸੋਈ ਦੀ ਸਫਾਈ। ਦੇਖੋ ਭਾਂਡੇ ਹੀ ਭਾਂਡੇ ਪਏ, ਢੇਰ ਲੱਗੇ ਪਏ ਨੇ। ਤੇ ਆਪਾਂ ਮਿਲਦੇ ਹਾਂ ਹੁਣ ਥੋੜੀ ਦੇਰ ਤੱਕ। ਇਹ ਵਧੀਆ ਹੈ ਕਿ ਇਸ ਤਰ੍ਹਾਂ ਖਰਾਬ ਹੈ?
ਖਰਾਬ ਜਿਹਨੇ ਕੀ ਕਰਨਾ ਹੈ।
ਇਹ ਹਰਿਆਈ ਜੰਮੀ ਹੋਣੀ ਹੈ ਨਾ ਜੀ।
ਹਾਂ।
ਲੈ ਕੱਲਾ ਕੱਲਾ ਫੜਾ ਦੇ, ਮੇਰੇ ਖਾਤੇ ਵੀ ਰੱਖ ਦੇ ਹੇਠਾਂ। ਆ ਜਾ,
ਇਹਦਾ ਟੁੱਟਿਆ ਹੋਇਆ ਹੀ ਆ, ਇਹਦਾ ਟੁੱਟਿਆ ਹੋਇਆ ਹੀ ਆ।
ਦੇਖੀ ਹੌਲੀ ਹੌਲੀ ਕਰੀ। ਅੱਗੇ ਇਹਨਾਂ ਦੇ ਵਿੱਚ ਨਾ ਦੁੱਧ ਰਿੜਕਦੇ ਹੁੰਦੇ ਤੇ ਲੱਸੀ ਇੰਨੀ ਜ਼ਿਆਦਾ ਸਵਾਦ ਹੁੰਦੀ ਸੀ ਨਾ, ਬਹੁਤ ਜ਼ਿਆਦਾ ਲੱਸੀ ਸਵਾਦ ਹੁੰਦੀ ਸੀ। ਇਹ ਤਾਂ ਨਾ ਇੰਨੇ ਵਧੀਆ ਤੇ ਨਾ ਕੋਠੇ ਪਰ ਰੱਖ ਰੱਖ ਕੇ ਨਾ ਇਹਨਾਂ ਦਾ ਬੁਰਾ ਹਾਲ ਕਰਤਾ। ਇਹਦਾ ਨਵੇਂ ਪਏ ਐਨ ਬਿਲਕੁਲ। ਹੋਰ ਵੀ ਆ ਫੜ ਫੜ।
ਹੋਰ ਆ। ਇਹ ਲੱਸੀ ਵਾਲਾ।
ਆ ਲੱਸੀ ਵਾਲਾ ਤਾਂ ਉਹ ਹੈ ਤੌਲਾ। ਇਹਨੂੰ ਸਾਡੇ ਫੜ ਲਾ, ਦੋ ਹੱਥਾਂ ਨਾਲ ਫੜ ਲਾ ਇਹਨੂੰ।
ਇਹਨੇ ਛੱਟ ਵੀ ਦੇਣਾ ਥੱਲੇ।
ਸਾਡੇ ਪਿੰਡਾਂ ਕੰਨੀ ਨਾ ਇਹਨੂੰ ਨਾ ਛੋਟੂ ਨਾ ਇਹਨੂੰ ਕਹਿੰਦੇ ਆ ਤੌਲਾ ਕਹਿੰਦੇ ਆ।
ਹੂੰ।
ਤੌਲੇ ਦੇ ਵਿੱਚ ਨਾ ਹਰੇਕ ਉੱਥੇ ਘਰ ਨਾ ਲੱਸੀ ਰਿੜਕਦੇ ਆ ਤੇ ਤੌਲੇ ਦੀ ਲੱਸੀ ਬਹੁਤ ਜ਼ਿਆਦਾ ਮਿੱਠੀ ਹੁੰਦੀ ਤੇ ਠੰਡੀ ਵੀ ਹੁੰਦੀ ਆ। ਹੁਣ ਅੱਜ ਕੱਲ ਤਾਂ ਸਾਰੇ ਨਾ ਲੋਕ ਪਤੀਲਿਆਂ ਦੇ ਵਿੱਚ ਦੁੱਧ ਰਿੜਕਣ ਲੱਗ ਗਏ ਨੇ। ਦੇਖੋ ਜੀ, ਸਾਡੇ ਕੋਠੇ ਪਰ ਨਾ ਬਹੁਤ ਜ਼ਿਆਦਾ ਨਾ ਖਲਾਰਾ ਹੋਇਆ ਪਿਆ ਏ, ਕੀ ਦੱਸੀਏ ਤੁਹਾਨੂੰ। ਨਾ
ऊपर जाने वाला सिस्टम ही नहीं है।
ਜਿਹੜਾ ਸਰੀਆ ਨਾ ਉਹ ਫੁੱਲ ਗਿਆ ਏ ਲੈਂਟਰ ਦਾ। ਤੇ ਹੁਣ ਨਾ ਜਦ ਥੋੜਾ ਜਿਹਾ ਵੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਨਾ, ਜਦੋਂ ਲੈਂਟਰ ਇੰਨਾ ਜ਼ਿਆਦਾ ਚੋਂਦਾ ਏ, ਤੇ ਹੁਣ ਸਾਡੀ ਸਲਾਹ ਬਣਦੀ ਹੈ ਵੀ ਇਹਦੇ ਉੱਪਰ ਨਾ ਆਪਾਂ ਟਾਈਲਾਂ ਲਾ ਦਈਏ। ਉਹਦੇ ਕਰਕੇ ਨਾ ਬਹੁਤ ਜ਼ਿਆਦਾ ਬਰਾਂਡੇ ਦੇ ਵਿੱਚ ਜਿੰਨਾ ਵੀ ਰੇਹ ਪਿਆ ਨਾ, ਹੋਰ ਸਮਾਨ ਪਿਆ, ਤੇ ਬਹੁਤ ਜ਼ਿਆਦਾ ਭਿੱਜਦਾ ਏ। ਚਲੋ ਜੀ, ਹੁਣ ਉਹਦੇ ਬਾਰੇ ਵੀ ਆਪਾਂ ਫਿਰ ਨਾ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਹੁਣ ਇਹਦਾ ਕੀ ਹੀਲਾ ਕਰੀਏ, ਕੀ ਨਾ ਹੀਲਾ ਕਰੀਏ। ਦੇਖੋ ਜੀ, ਇੰਨਾ ਜ਼ਿਆਦਾ ਖਰਚੇ ਪਰ ਖਰਚਾ ਹੋ ਰਿਹਾ ਏ, ਕਦੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ, ਕਦੇ ਕੋਈ ਹੋ ਜਾਂਦੀ ਆ। ਤੇ ਆ ਨਵਾਂ ਹੀ ਪੰਗਾ ਪੈ ਗਿਆ ਲੈਂਟਰ ਦਾ।
ਨਹੀਂ ਤਾਂ ਕਿੰਨਾ ਸੋਹਣਾ ਉੱਪਰ ਫਰਸ਼ ਬੰਨਿਆ ਤੇ ਲੁੱਕ ਪਾਈ ਹੋਈ ਸੀ। ਤੇ ਹੁਣ ਲਗਾਤਾਰ ਇੰਨੇ ਜ਼ਿਆਦਾ ਮੀਂਹ ਪੈਂਦੇ ਆ ਨਾ, ਉਹਦੇ ਕਰਕੇ ਨਾ ਬਹੁਤ ਜ਼ਿਆਦਾ ਚੋਂਦਾ ਤੇ ਆਲੇ ਦੁਆਲੇ ਕਿਨਾਰਿਆਂ ਤੇ ਵੀ ਲੱਗ ਗਿਆ ਚੋਣ। ਦੇਖ ਦੇਖ ਕੇ ਨਾ ਮਨ ਅਪਸੈਟ ਹੋ ਜਾਂਦਾ ਵੀ ਇੰਨੀ ਮਿਹਨਤ ਕਰਕੇ ਘਰ ਬਣਾਇਆ ਏ, ਵੀ ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿਸ ਕੀ ਨਜ਼ਰ ਲੱਗ ਗਈ। ਤੇਰੀ ਨਜ਼ਰ ਲੱਗੀ ਹੈ ਘਰ ਕੋ।
मेरी नज़र खराब नहीं है।
ਦੇਖੋ ਜੀ, ਮੌਸਮ ਨਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਤੇ ਸਾਰੀ ਰਾਤ ਹੋ ਗਈ ਇਸ ਤਰ੍ਹਾਂ ਹੀ ਮੀਂਹ ਪੈਂਦਾ ਲਗਾਤਾਰ। ਤੇ ਹੁਣ ਥੋੜਾ ਥੋੜਾ ਜਿਹਾ ਨਾ ਕਿਣੀਆਂ ਗਿਰਦੀਆਂ ਨੇ ਤੇ ਉੱਪਰ ਮੌਸਮ ਦੇਖੋ ਕਿੰਨਾ ਜ਼ਿਆਦਾ ਨਾ ਕਾਲੀ ਘਟਾ ਛਾ ਗਈ ਹੈ। ਇਹਦੇ ਹਿਸਾਬ ਨਾਲ ਤਾਂ ਨਾ ਮੀਂਹ ਸਾਰੀ ਦਿਹਾੜੀ ਨਾ ਇਸ ਤਰ੍ਹਾਂ ਹੀ ਪਊਗਾ। ਤੇ ਹਵਾ ਵੀ ਹੁਣ ਰੁਕੀ ਹੋਈ ਹੈ, ਨਹੀਂ ਤਾਂ ਹਵਾ ਤਾਂ ਨਾ ਰਾਤ ਬਹੁਤ ਜ਼ਿਆਦਾ ਤੇਜ਼ ਚੱਲਦੀ ਤੀ।
ਬੈਗ ਲਿਆਉਣੇ ਤਾਂ ਬੱਤੀ ਉਹ ਲੋਟ ਆ ਜਾਣੀ ਸੀ। ਲਿਆ ਲਿਆ ਲਿਆ, ਹਾਂ, ਅੰਦਰ ਅੰਦਰ ਮੋੜ ਦੋ, ਮੋੜ ਦੋ, ਇਹਨੇ ਅੰਦਰ ਕਰਾ ਕੇ ਜਾ। ਇਹ ਲਾਉਣ ਨੂੰ ਇੰਨਾ ਟਾਈਮ ਲੱਗਦਾ, ਘੰਟਾ ਲੱਗ ਜੂਗਾ ਤੋਂ ਵੱਧ ਟਾਈਮ ਨਹੀਂ।
ਜ਼ਿਆਦਾ ਪੈਰ ਨਾ ਕੱਢੀ, ਇਹਦੇ ਸਿਰੇ ਤੱਕ ਬਹੁਤ ਪੈਰ ਨਿਕਲ ਜਾਣੇ ਨੇ। ਥੱਲੇ ਥੱਲੇ ਨਾਲ ਜੋੜ ਕੇ ਲੈ।
ਹੁਣ ਹਿਸਾਬ ਦੇ ਨਾਲ ਚੱਲਦਾ ਜਾਂ ਫਿਰ ਚਾਹੀਦਾ।
ਹੁਣ ਤਾਂ ਪੱਥਰ ਨਹੀਂ ਕੋਈ ਲਵਾਉਂਦਾ, ਹੁਣ ਤਾਂ ਟਾਈਲਾਂ ਹੀ ਚੱਲਦੀਆਂ ਏ।
ਹਾਂ ਹਾਂ ਹਾਂ, ਟਾਈਲਾਂ ਕਮਾਈ ਬਹੁਤ ਆ।
ਅੱਗੇ ਤਾਂ ਰਗੜਾਈ ਕਰਾਈ ਜਾਂਦੇ ਤੇ ਪੱਥਰ ਦੀ ਉਨੀ ਮਿਹਨਤ ਵੱਧ ਆਉਂਦੀ ਤੀ। ਚਲੋ ਜੀ, ਇੱਧਰ ਅਸੀਂ ਲਿਆਂਦੀਆਂ ਨੇ ਟਾਈਲਾਂ ਲਾਉਣ ਵਾਸਤੇ।
ਵੀਰ ਨੂੰ ਚਾਹ ਬਣਾਓ ਕੈੜੀ ਜੀ ਫਿਰ। ਇਹ ਤਾਂ ਸੁਥਰਾ ਹੀ ਆ ਕੰਮ।
ਰੇਖਾ, ਜਾਂ ਤਾਂ ਉਹਨੂੰ ਕਹਿ ਦੇ ਤਰਨ, ਕਹਿ ਵੀ ਇੱਕ ਕੱਪ ਚਾਹ ਦਾ ਲਿਆ ਦੇਵੇ।
ਲੈ ਫੜ। ਚਾਹੇ ਦੋ ਦੋ ਚੱਕ ਲਈ, ਕਾਹਲੀ ਨਾ ਕਰੀ, ਇੰਨਾ ਟਾਈਮ ਨਹੀਂ ਲੱਗਦਾ ਪੱਥਰ ਨੂੰ।
ਨਾ ਜ਼ਿਆਦਾ ਨਾ ਚੱਕੀ ਬਸ।
ਹਾਂ, ਕਾਹਲੀ ਨਾ ਕਰੀ। ਬਸ ਇੱਕ ਨੇ ਉਰੇ ਤੱਕ ਆ ਜਾਣੀ, ਇੱਕ ਨੇ ਲੈ ਕਰ ਲਈ ਥੱਲੇ।
ਆ ਜਾ ਭਾਈ।
ਚੱਲ ਇੱਧਰ ਸ਼ੁਰੂ ਕਰ ਲੈ ਇੱਕ ਪਾਸੇ।
ਉਹ ਆ ਗਿਆ ਤਾਂ ਉੱਥੇ ਮਿਸਤਰੀ ਆ ਗਿਆ ਤਾਂ।
ਹਾਂ, ਮਗਰ ਖੜਾ ਰਿਹਾ ਮਿਸਤਰੀ 2 ਘੰਟੇ ਹੋ ਗਏ ਉੱਥੇ ਖੜਾ ਰਿਹਾ। ਬਾਈ ਨੂੰ ਵੀ ਬਹੁਤ ਪਤਾ ਟਾਈਲਾਂ ਬਾਰੇ, ਟਾਈਲਾਂ ਦਾ ਹੀ ਜਾਣਕਾਰ ਹੈ ਜੀ।
ਆਇਆ ਫੇਰ ਵੀ ਕੋਈ ਵੀ ਚੀਜ਼ ਲੈਣੀ ਆ ਨਾ, ਦੇਖ ਪਰਖ ਕੇ ਲੈਣੀ ਚਾਹੀਦੀ ਆ।
ਆਹ ਬਰਾਬਰ ਰੱਖੀ ਇੱਥੇ ਆ
ਹਾਂਜੀ ਹਾਂ, ਸਾਰੇ ਪਾਸੇ
ਹਾਂ,
ਆਹ ਲਾ ਲਾ।
ਥੱਲੇ ਵੀਰੇ ਨਾਲ ਜੋੜ ਕੇ ਮਿਸਤਰੀ, ਥੱਲੇ ਨਾਲ ਜੋੜ ਕੇ, ਥੱਲੇ ਬਿਲਕੁਲ ਨਾਲ ਜੋੜ ਕੇ।
ਹਾਂ, ਨਾਲ ਜੋੜ ਕੇ ਰੱਖ, ਉਹੀ ਉਹੀ ਗਲਤ ਨਿਆਣਿਆਂ ਵਾਲਾ ਕੰਮ ਨਾ ਕਰੇ, ਸਾਡੇ ਨਾਲ ਜੋੜ ਕੇ ਰੱਖ ਕੇ ਮੈਂ ਤਾਂ ਹਵਾ ਵੀ ਨਹੀਂ ਪਾਸ ਹੁੰਦੀ ਕਰਨੀ। ਬਰਾਬਰ ਰੱਖਦਾ, ਬਰਾਬਰ ਬਰਾਬਰ ਰੱਖਦਾ।
ਪੂਰੀ ਸਫਾਈ ਜੀ। ਖੁੱਲੇ ਤਾਂ ਦੋ ਹੀ ਚੱਕਾਂਗੇ ਬਸ, ਜਿਹੜੇ ਬੰਦ ਲਗਾਉਣ ਫਿਰ ਚਾਰ ਹੀ ਚੱਕਣੇ ਪੈਣੇ।
ਵਧੀਆ ਕੀਤਾ ਇੱਥੋਂ ਨਹੀਂ ਲਿਆ।
ਮੈਂ ਤੁਹਾਨੂੰ ਤਾਂ ਹੀ ਪਹਿਲਾਂ ਕਿਹਾ ਤਾ ਨਾ, ਮੈਂ ਕਿਹਾ ਵੀ ਖੰਨੇ ਤੋਂ ਲਿਆਇਓ, ਵੀ ਜਿੰਨਾ ਵੀ ਸਮਾਨ ਚੱਕਣਾ ਨਾ।
ਅੱਛਾ, ਮੰਜੀ ਸਾਹਿਬ ਆ ਥੋੜਾ ਜਿਹਾ ਆਹ ਰੱਖ ਲੈ, ਰੱਖ ਲੈ ਬਾਹਰ। ਐ ਤਾਂ ਹੈਗੀ ਆ ਮੇਰੇ ਚ ਜਾਨ ਛੱਡ ਦੂੰ।
ਅੱਗੇ ਨਾ ਇੰਨਾ ਪਤਾ ਨਹੀਂ ਹੁੰਦਾ ਲੋਕਾਂ ਨੂੰ, ਅੱਗੇ ਨਾ ਪੱਥਰ ਦੇ ਮਗਰੇ ਪਏ ਰਹਿੰਦੇ ਤੇ।
ਹਾਂਜੀ ਹਾਂ,
ਹਾਂ,
ਜਿਵੇਂ ਆਹ ਪੀਸ ਆ, ਦੇਖੋ ਕਿੰਨਾ ਮੋਟਾ ਹੈ, ਪੱਥਰ ਵਰਗਾ ਹੀ ਹੈ।
ਉਹ ਪੱਥਰ ਨਾਲ ਤਾਂ ਖਰਚਾ ਵੱਧਦਾ ਹੈ ਆਪਣਾ।
ਵਿੱਚ ਮੈਂ ਕਹਿੰਦਾ ਪੀਸ ਮੋਟੇ ਵੀ ਆ। ਉੱਪਰ ਤਾਂ ਸਫਾਈ ਹੋ ਜਾਣੀ ਹੈ, ਚਾਹੇ ਉੱਥੇ ਕੱਪੜਾ ਵੀ ਨਾ ਵਿਛਾ, ਉੱਪਰੇ ਸੌ ਜਾ ਜਾ ਕੇ।
ਹਾਂਜੀ ਹਾਂ।
ਵੇਖ ਲਾ ਤੂੰ। ਮਾੜੀ ਜਿਹੀ ਰੀੜ ਲੈ ਲਾ ਚਾਹੇ, ਛੋਟੇ ਤਿਲਕਦੀ ਆ।
ਆ ਚਾਹ ਲੈ ਲਓ ਵੀਰ ਜੀ।
ਚਲੋ।
ਇੱਕ ਡੱਬੀ ਬਿਸਕੁਟਾਂ ਦੀ ਲਿਆ ਦੇ, ਦਿਖਾ ਉਹਨੂੰ ਕਹਿ।
ਇਹ ਪੂਰੀਆਂ ਪੂਰੀਆਂ ਹੀ ਹੋਣੀਆਂ, ਵਾਧੂ ਤਾਂ ਨਹੀਂ ਹੋਣੀਆਂ ਇੰਨੀਆਂ।
ਨਹੀਂ, ਵੱਧ ਹੋਣੀ ਉਹ ਤਾਂ ਹੈ।
340 ਪੀਸ ਹੈ ਜੀ, 340 ਪੀਸ ਨੇ। ਆਪਣੇ 328 ਸੀਗੇ ਨਾ, 340 ਹੈ।
ਅੱਛਾ ਅੱਛਾ
ਉਧਰੋਂ ਅੰਦਰੋਂ ਦੋ ਡੱਬੇ ਵੱਧ ਪਏ ਨੇ।
ਅੱਛਾ ਅੱਛਾ। ਮੈਨੂੰ ਪਤਾ ਜਿਹੜਾ ਗੁਸਲਖਾਨਾ ਜਾਂ ਇੱਧਰ ਉਹ ਤੇ ਵੀ ਲੱਗ ਜਾਣਗੀਆਂ, ਇਹ ਬਚ ਜਾਣੀਆਂ ਨਹੀਂ,
ਹਾਂ, ਲਵਾ ਦੇ, ਉਹਦੀਆਂ ਨਾ ਟਾਇਲਾਂ ਟੁੱਟੀਆਂ ਹੋਈਆਂ ਨੇ।
ਬਚ ਗਈਆਂ, ਉੱਥੇ ਵੀ ਲਵਾ ਦੇਣੀਆਂ। ਆਹ ਗੁਸਲਖਾਨੇ ਜੇ ਤੇ
ਹਾਂ ਹਾਂ,
ਉਨੀ ਬਹੁਤ ਆ, ਉਹਨੇ ਲੱਗਦਾ
ਇਹ ਤਾਂ ਦੋ ਤਿੰਨ ਟਾਇਲਾਂ ਨਾਲੇ ਬਹੁਤ ਜਗ੍ਹਾ ਕਵਰ ਹੋ ਜਾਂਦੀ ਆ।
ਸੁਣਿਆ ਤਾਂ
ये लीजिए।
ਲੈ ਭਾਈ।
ਦੇਖੋ ਜੀ, ਮੀਂਹ ਇੰਨਾ ਜ਼ਿਆਦਾ ਪੈਂਦਾ ਨਾ, ਮੀਂਹ ਪੈਂਦੇ ਵਿੱਚ ਨਾ ਅਸੀਂ ਅੱਜ ਟਾਇਲਾਂ ਲਿਆਏ ਆ ਖਰੀਦ ਕੇ, ਤੇ ਬਹੁਤ ਮੌਸਮ ਖਰਾਬ ਹੋਇਆ ਵੇ। ਰੱਬਾ ਹੁਣ ਤਾਂ ਮਿਹਰ ਕਰੀ।
ਦੇਖਿਆ, ਇੱਕ ਕੱਪ ਪਾਣੀ ਕਾ ਲਿਆ ਕੇ ਦੇ, ਮੈਂ ਤਾਂ ਪਾਣੀ ਨਹੀਂ ਪੀਤਾ।
ਯਾਰ ਇਹ ਲਿਆ ਦੇ ਕੱਪ ਪਾਣੀ ਦਾ।
ਉਹਨੂੰ ਕਹਿਦਾ ਪਾ ਕੇ ਦੇ ਦੇਣਗੇ, ਤੱਤਾ ਠੰਡਾ ਜਿਹਾ ਲਿਆ ਦੇ।
ਜੇ 4-5 ਦਿਨ ਹੁਣ ਨਾ ਮੀਂਹ ਪਵੇ ਨਾ ਤਾਂ ਕਿਤੇ ਮਿਸਤਰੀ ਲੱਗੂਗਾ ਆਪਣੇ। ਜੇ ਇਸ ਤਰ੍ਹਾਂ ਮੀਂਹ ਪਈ ਗਿਆ ਨਾ, ਫਿਰ ਕੰਮ ਉਨਾ ਲੰਬਾ ਜਾਂਦਾ ਹੈ।
ਲੈ ਹੇਠਾਂ ਤੇ ਜੋੜ। ਲੱਗਿਆ ਜਿੰਨਾ ਬੜਾ ਪੀਸ ਆ ਉਨਾ ਵਧੀਆ, ਨਾਲੇ ਫਿਰ ਉੱਤੋਂ ਲੀਕ ਨਹੀਂ ਕਰੂਗਾ।
ਨਾ। ਹੁਣ ਤਾਂ ਵੈਰਾਈਟੀ ਇੰਨੀ ਸੋਹਣੀ ਆ ਗਈ ਨਾ ਟਾਈਲਾਂ ਦੀ, ਬਹੁਤ ਸੋਹਣੀ ਵੈਰਾਈਟੀ ਆ ਗਈ, ਮੱਖੀ ਤਿਲਕਦੀ ਆ।
ਨਾਲੇ ਹੁਣ ਆਹੀ ਕੋਠਾ ਚੋਂਦਾ ਆਪਣਾ, ਇਹਨੇ ਜਦੇ ਤੇ ਟਾਈਲਾਂ ਲੱਗ ਗਈਆਂ ਫੇਰ ਨਹੀਂ ਚੋਊਗਾ।
ਹਾਂ, ਫੇਰ ਤਾਂ ਪਾਣੀ ਐਨ ਭੱਜਿਆ ਜਾਊਗਾ।
ਬਸ ਸੀਮੈਂਟ ਪਾ ਕੇ ਉੱਤੇ ਟਾਈਲਾਂ ਲਾ ਦੇਣੀਆਂ ਬਸ।
ਇੱਕ ਲਾਉਣੇ ਵਾਲਾ ਵੀ ਨਾ ਕਾਰੀਗਰ ਚਾਹੀਦਾ।
ਮਿਸਤਰੀ ਨੇ ਭਈਆ ਹੀ ਨੇ, ਭਈਆ ਵਧੀਆ ਲਾਉਂਦੇ ਨੇ।
ਹਾਂ, ਇਹ ਕੰਮ ਵਧੀਆ ਕਰਦੇ ਨੇ ਜਿਹੜੇ ਟਾਈਲਾਂ ਲਾਉਂਦੇ ਨੇ। ਜੇ ਆਪਾਂ ਕਿਸੇ ਪੰਜਾਬੀ ਬੰਦੇ ਤੇ ਟਾਈਲਾਂ ਲਵਾ ਲੂੰਗੇ ਨਾ, ਇੱਕ ਇੱਕ ਨੇ ਕਿਸੇ ਨੇ ਲਵਾਈਆਂ, ਕਹਿੰਦੇ ਮਨੇਰੇ ਦੇ ਵਿੱਚੇ ਪਾਣੀ ਪੈਂਦਾ ਏ। ਇਸ ਗੱਲ ਦਾ ਵੀ ਨਾ
ਨਾ ਬਨੇਰੇ ਦੇ ਆਲੇ ਬਾਰਡਰ ਲੱਗ ਜਾਂਦਾ,
ਬਹੁਤ ਗੱਲ ਦਾ ਧਿਆਨ ਰੱਖਣਾ ਪੈਂਦਾ। ਜਿਹੜਾ ਬੰਦਾ ਕੰਮ ਕਰਦਾ ਨਾ, ਉਹਨਾਂ ਤੇ ਹੀ ਕੰਮ ਕਰਾਉਣਾ ਚਾਹੀਦਾ।
ਉਹ ਬਾਰਡਰ ਲੱਗ ਜਾਂਦਾ ਆਲੇ ਦੁਆਲੇ। ਦੇਖਣੇ ਭਾਰੀ ਆ, ਹੁਣ ਚਾਰ ਦਾ ਵੀ
ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਨਾ ਹੈਗਾ ਇਹ।
ਆ ਸਾਰੇ ਚਾਰ ਚਾਰ ਦੀ ਪੀਸ ਆ।
ਪਹਿਲਾਂ ਐਂ ਕਰਿਓ, ਜਿਹੜੇ ਆਪਾਂ ਨੇ ਬਾਥਰੂਮ ਦੇ ਵਿੱਚ ਲਵਾਉਣੇ ਆ ਨਾ, ਉਹ ਇੱਕੋ ਜਿਹੇ ਪੀਸ ਕੱਢ ਕੇ ਰੱਖਿਓ ਪਹਿਲਾਂ।
ਹਾਂ, ਇੱਕੋ ਜਿਹੇ ਹੀ ਆ ਸਾਰੇ ਜਿਹੜੇ
ਹਾਂ, ਇੰਨਾ ਵਧੀਆ ਹੈ ਨਹੀਂਗਾ ਸਮਾਨ ਤਾਂ ਸਾਰਾ ਉੱਥੋਂ ਹੀ ਵਧੀਆ ਮਿਲਦਾ ਖੰਨੇ ਤੋਂ।
ਉੱਥੇ ਚਲੇ ਗਏ ਵਧੀਆ ਆਪਾਂ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਤਾ, ਮੈਂ ਕਿਹਾ
ਜਿੱਥੋਂ
ਨਾ ਨਾ, ਹਜੇ ਆ ਇੱਕ ਲਾਈਨ ਲੱਗਣ ਦੇ ਸਾਰੀ, ਇੱਕ ਲਾਈਨ ਲੱਗਣ ਦੇ।
ਖੰਨੇ ਦਾ ਹੀ ਸਮਾਨ ਲਿਆਉਣਾ।
ये लीजिए,
ਲਿਆਓ ਜੀ,
ਧੰਨਵਾਦ ਤੇਰਾ, ਤੂੰ ਇੰਨੀ ਸੇਵਾ ਕਰਦੀ ਨਾ, ਕਿਸੇ ਕੋ ਚਾਹ, ਕਿਸੇ ਕੋ ਪਕੌੜੇ।
ये डिजाइन वाला है।
ਹਾਂ, ਡਿਜ਼ਾਈਨ ਵਾਲਾ।
ਜਾਂ ਤੇਰਾ ਛਿੱਤਰ ਮਾਰਦਾ ਫੇਰ
ਬਸ ਰੱਖ ਲਓ ਕੋਈ ਨਹੀਂ।
ਤੇਰਾ ਕਮਰਾ ਉੱਪਰੋਂ ਸਭ ਨਾਲੋਂ ਵਧੀਆ ਬਣ ਜਾਣਾ।
ਇਹਨੂੰ ਚੁਆਰਾ ਹੀ ਪਾ ਦੇਣਾ ਹੈ, ਉੱਪਰਲੀ ਹਵਾ ਲਿਆ ਕਰੂਗਾ। ਇੱਕ ਚਾੜ ਦੇਣੀ ਆ ਪੌੜੀ, ਠੀਕ ਆ, ਉੱਪਰੇ ਬਣਾ ਦੇਣੀ ਇੱਕ ਰਸੋਈ ਇਹਦੇ ਵਾਸਤੇ।
ਨਹੀਂ, ਫਿਰ ਟਾਈਲਾਂ ਲਵਾਉਣ ਦਾ ਕੀ ਫਾਇਦਾ ਜਵਾਰਾ? ਜੇ ਜਵਾਰਾ ਬਣਾਉਣਾ ਫਿਰ ਟਾਈਲਾਂ ਲਾਉਣ ਦਾ ਕੋਈ ਫਾਇਦਾ ਨਹੀਂ।
ਚੱਲ ਕੁਛ ਨਹੀਂ ਹੁੰਦਾ, ਫੇਰ ਹੇਠਾਂ ਵੀ ਤਾਂ ਫਰਸ਼ ਚਾਹੀਦਾ ਹੀ ਹੈ।
ਨਹੀਂ, ਉਹ ਟੁੱਟ ਜਾਣਾ।
ਕੁਛ ਨਹੀਂ ਹੁੰਦਾ ਹੈਗਾ।
हल्ला भी ज्यादा नहीं करना, सुनाई देगा वो।
ਉਸਕੇ ਘਰ ਮੇ ਵੀ ਐਸੀ ਰੌਣਕ ਭਾਰਤ ਚੱਲਦੀ ਹੋਏਗੀ।
ਇੱਕ ਯਾਰ ਮਕਰਾਣੇ ਵਾਲੇ ਦਾ ਸੀਗਾ, ਉਹ ਵਿੱਚ ਡਿਜ਼ਾਈਨ ਜੀ ਆ ਗਈ ਸੈਂਪਲ ਦੇ ਵਿੱਚ, ਕਹਿੰਦੇ ਲਾਈਨ ਨਹੀਂ ਹੈਗੀ, ਉਹ ਕਹਿੰਦਾ ਹੈਗੀ ਆ। ਫਿਰ ਉਹਨੇ ਸੈਂਪਲ ਵੀ ਦਿਖਾਤਾ, ਉਹ 'ਚ ਸੀਗੀ, ਉਹ ਫੇਰ ਵੀ ਨਹੀਂ ਮੰਨੇ ਗਾਹਕ।
ਜਾਂ ਹੁਣ ਰੱਖ ਲੈ ਇੱਕ ਲਾਈਨ ਇੱਥੇ ਜੇ ਰੱਖ ਲਾ ਫਿਰ।
ਅੱਛਾ, ਆਹੋ ਤੁਰਮਰੀ ਸੀਗਾ, ਲਿੰਮਾ ਸੀਗਾ। ਹੂੰ, ਜੱਗੀ ਸੀਗਾ ਇੱਕ।
ਚਾਰ ਦਾ ਪੀਸ ਆ, ਚਾਰ ਦਾ ਪੀਸ।
ਅੱਛਾ।
ਵਜਨ ਵੱਧ ਹੈ ਇਹਨਾਂ 'ਚ।
ਅੱਛਾ, ਆੜਤੀਏ ਨੇ ਮੰਡੀ ਚ ਉਹ। 600 ਫੁੱਟ ਦਾ ਪਾਉਂਦਾ। ਹੂੰ ਹੂੰ ਅੱਛਾ। ਲਾਤਾ ਲਾਤਾ ਪਾ ਦਿੰਦੇ ਚੱਲ ਕੋਈ ਨਹੀਂ, ਅਸੀਂ ਲਾਉਣ ਤਾਂ ਚੱਲ ਜ਼ਰੂਰੀ ਹੈ, ਲੇਕਿਨ ਮੇਰੇ ਕੋਲ ਮੇਰਾ ਹੈਗਾ ਉਹ ਪਿਆ ਹੋਇਆ ਦੁਪਹਿਰ ਦਾ।
ਓਹੋ, ਇੱਧਰ ਨੂੰ ਕਰ,
ਹਾਂ।
ਦੇਖ ਪਰੇ ਹੋ ਜੋ।
ਹਾਂ।
ਨਾਲ ਮਾਰ ਹੇਠਾਂ ਦੇ ਪੈਰ ਪੈਰ ਨਾ ਦੱਬ ਜਾ ਕਰ ਵਿੱਚ।
ਹਾਂ ਹਾਂ, ਵਧੀਆ ਵਧੀਆ। ਇਹ ਨਹੀਂ ਹਟਣਾ ਕਹਿੰਦੇ 3 ਦਿਨ ਤੱਕ ਇੱਕ ਦਿਨ। ਹੂੰ ਹੂੰ।
ਉਹ ਬਹੁਤ ਡਿਜ਼ਾਈਨ ਆ ਕਈ ਕਈ ਤਰ੍ਹਾਂ ਦੇ ਨਾ, ਵਿੱਚ ਬਹੁਤ ਵਧੀਆ ਡਿਜ਼ਾਈਨ ਨੇ, ਵਿੱਚ ਕਰੀਮ ਕਲਰ ਆ,
ਅੱਛਾ, ਆਪ ਨਹੀਂ ਆਏ, ਰਾਤ ਅਟੈਂਡ ਕਰ ਰਹੇ। ਅੱਛਾ।
ਇਹਦਾ ਸਾਰਾ ਇੱਕ ਡਿਜ਼ਾਈਨ
ਵਿੱਚ ਚਿੱਟਾ ਏ,
ਹੂੰ
ਵਿੱਚ ਤਾਂ ਨਾ ਬਹੁਤ ਪਹਾੜਾਂ ਜਿਹੇ ਵਾਂਗੂ ਵੀ ਵਧੀਆ ਲੱਗਦੇ ਹੁੰਦੇ ਆ।
ਹੂੰ ਹੂੰ। ਦਿੰਦੇ ਨਹੀਂ ਐਤਵਾਰ? ਐਤਵਾਰ ਦਿੰਦੇ ਨਹੀਂ? ਹੂੰ। ਇਸ ਤਾਂ ਲਾਸਟ ਐਤਵਾਰ ਸੀਗਾ। ਹੌਲੀ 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 ਹੌਲੀ, ਇਹ ਤਾਂ ਗੱਲ ਕਰਨਾ ਫਿਰ ਉਹਨਾਂ ਨੂੰ।
ਜਿਹੜਾ ਵਿੱਚ ਆਹਾ।
ਹੂੰ।
ਕਈ ਵਾਰ ਕੰਡਾ ਜਿਹਾ ਵੱਜ ਜਾਂਦਾ ਨਾ,
ਚਲੋ ਚਲੋ। ਹੋਰ?
ਜਿਹੜੇ ਡੱਬਿਆਂ ਦੇ ਵਿੱਚ ਪਾਈ ਹੁੰਦੀ ਨਾ, ਉਹ ਸਹੀ ਸਹੀ ਰਹਿੰਦੀ ਆ।
ਮੈਨੂੰ ਤਾਂ
ਹਾਂ, ਉਹ ਤਾਂ ਕਹਿੰਦੇ ਕਹਿੰਦੇ ਡੱਬੇ 'ਚ ਪਾ ਦਿੰਦੇ ਆ ਹੈਂ। ਫਿਰ ਅਸੀਂ ਕਿਹਾ ਵੀ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ, ਉੱਪਰ ਤੇ ਮੀਂਹ ਪੈਂਦਾ ਨਾ, ਵੀ ਤੁਸੀਂ ਇਸ ਤਰ੍ਹਾਂ ਹੀ ਚੁਕਾ ਦਿਓ ਸਾਨੂੰ।
ਮੈਨੂੰ ਤਾਂ ਪਤਾ ਸੀਗਾ ਮੋਟਰਸਾਈਕਲ ਲੈ ਕੇ ਸੀਗਾ ਹੋਰ ਉਹ ਫਿਰਦਾ ਸੀਗਾ, ਮੈਂ ਕਿਹਾ ਚਲ ਆ ਜਾ, ਟਾਈਲਾਂ ਲਾਉਣ ਆਇਆ ਸੀ
ਮੈਂ ਡੱਬੇ ਵਾਲੇ
ਨਹੀਂ
ਲੱਗੀ ਆ।
ਨਹੀਂ
ਆਮ ਤਾਂ ਫਿਰ ਡੱਬਿਆਂ ਦੇ ਵਿੱਚ ਇਹੋ ਹੁੰਦੀਆਂ, ਬੰਦ ਕਰੀ ਹੁੰਦੀਆਂ।
ਇਹ ਡੱਬਾ ਖਰਾਬ ਹੋ ਜਾਂਦਾ।
ਮੀਂਹ ਦੇ ਵਿੱਚ ਨਾ ਬਸ ਕभी ਉੱਪਰ ਤੇ ਇੰਨਾ ਮੀਂਹ ਪੈਂਦਾ ਨਾ ਵੀ ਗੱਤਾ ਸਾਰਾ ਹੀ ਗਿੱਲਾ ਹੋ ਜਾਣਾ ਫਿਰ।
ਬਸ ਠੀਕ ਆ।
ਮੈਂ ਕਿਹਾ ਵੀ ਖਾਸਾ ਵਜਨ ਹੁੰਦਾ ਰਿਹਾ। ਬਸ ਹੋ ਗਈ ਛੋਟੂ ਦੋਨਾਂ ਦੀ।
ਹਾਂਜੀ, ਉਹ ਦੋ ਹੱਥ ਆ ਨਾ, ਫਿਰ ਇੱਕ ਤਾਂ ਹੈਗਾ ਕੋਲੇ ਦੇ ਦੂਰ ਚੱਕ ਕੇ ਜਾਵੇ ਬੰਦਾ, ਥੋੜਾ ਜਿਹਾ ਦਮ ਜਿਹਾ ਮਿਲ ਜਾਂਦਾ। ਹੋਰ ਤਾਂ ਸਹੀ ਹੈ।
ਆਹ ਕਿੱਥੇ ਦਾ ਮਾਲ ਥੋੜਾ ਜਿਹਾ।
ਉਹ ਡੱਬਾ ਬੰਦ ਕਰਕੇ ਹੈ ਜੀ।
ये हो गया।
ਪੱਕ ਗਿਆ।
ਉਹ ਕੱਚੇ ਵਾਲੀ ਆ ਆਪਣੀ ਧੂਣੀ ਵੀ ਸਿੱਧੀ ਨਹੀਂ ਹੁੰਦੀ।
ਉਹ ਪਰਲੇ ਤੇ ਲਾ ਦੇ, ਪਰਲੇ ਤੇ ਲਾ ਦੇ।
ਬਣਾਉਣੀ ਦੋ ਦਿਨ। ਇੱਥੇ ਹੀ ਖੜ ਜਾ ਮਿਸਤਰੀ, ਇੱਥੇ ਖੜ ਜਾ।
ਹਾਂ, ਆਹ ਸਹੀ ਕਰਕੇ ਲਾ ਸਾਰੇ ਸਾਰੇ ਨਾਲ ਜੋੜ ਕੇ ਲਾ।
ਸਾਰੇ ਫੜਾ ਦਿਓ, ਕੋਈ ਨਹੀਂ, ਚੱਕ ਦਾਂਗੇ, ਚੱਕ ਦਾਂਗੇ, ਫੜਾ ਦਿਓ, ਕੋਈ ਨਹੀਂ, ਕੋਈ ਨਹੀਂ, ਪੰਜ ਹੀ ਚੱਕ ਦਾਂਗੇ ਹੁਣ ਬਸ ਹੀ।
ਪੰਜ ਪੀਸ।
ਪਰ ਚਲੋ ਇੱਥੇ ਹੀ ਰੱਖ ਦਿੰਦੇ ਹਾਂ।
ਹਾਂ
ਪੰਜ ਉੱਤੇ ਹੀ ਰੱਖ ਦਿੰਦੇ ਹਾਂ, ਪੜੇ ਪੜੇ।
ਇਹੀ ਤਾਂ ਲਵਾ ਲੈਂਦੇ ਹਾਂ। ਹੌਲੀ ਹੌਲੀ ਰੱਖ ਲਓ, ਚੱਕ ਦਾਂਗੇ ਸਾਰੇ ਸਮਾਨ, ਹੌਲੀ ਹੌਲੀ ਰੱਖੋ, ਜਮਾਂ ਹੀ ਮਗਰ।
ਪਸੀਨਾ ਪਸੀਨਾ ਹੋ ਗਿਆ।
ਪਸੀਨਾ ਤਾਂ ਫਿਰ ਆਉਣਾ ਹੀ ਤਾਂ, ਉਹ ਵੀ ਟਾਈਲਾਂ ਵੀ ਬਹੁਤ ਜ਼ਿਆਦਾ ਦੀਆਂ ਨਾ।
ਭਾਰੀ ਬਹੁਤ।
ਹਾਂ।